ਨੇ ਸਰ ਜਿਹੜਾ ਤੁਸੀਂ ਬੰਦੇ ਬਾਰੇ ਨੇ ਗੱਲ ਇਹਦੇ ਬਾਰੇ ਜਾਣਕਾਰੀ ਦਿਓ ਕੀ ਹਾਲ ਹੈ ਇੱਥੇ ਸਾਡੇ ਐਸਐਸਪੀ ਸਾਹ ਪਟਿਆਲਾ ਸ੍ਰੀ ਵਰਨ ਸ਼ਰਮਾ ਆਈਪੀਐਸ ਅਤੇ ਐਸਪੀ ਇਨਵੈਸਟੀਗੇਸ਼ਨ ਗੁਰਵੰਤ ਸਿੰਘ ਬੈਂਸ ਅਤੇ ਡੀਐਸਪੀ ਰਾਜਪੁਰਾ ਦੀਆਂ ਹਦੈਤਾਂ ਮੁਤਾਬਕ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਸਾਡੀ ਮਹਮ ਚੱਲ ਰਹੀ ਹੈ ਉਹਦੇ ਤਹਿਤ ਕੱਲ ਅਸੀਂ ਗਸ਼ਤ ਦੇ ਸੀਗੇ ਗਸ਼ਤ ਦੌਰਾਨ ਇੱਕ ਬੰਦੇ ਨੇ ਆ ਕੇ ਸਾਨੂੰ ਇਤਲਾਹ ਦਿੱਤੀ ਦੋ ਵਿਅਕਤੀ ਜਿਹੜੇ ਨਸ਼ਾ ਵੇਚਣ ਦਾ ਕੰਮ ਕਰ ਰਹੇ ਨੇ ਜਿਹੜੇ ਇਸ ਟਾਈਮ ਵੀ ਜਦੋਂ ਰੇਡ ਕੀਤੀ ਜਾਵੇ ਤੇ ਉਹ ਕੋਲ ਮਿਲ ਸਕਦੇ ਨੇ ਜਿਹੜੇ ਕਿ ਜੰਡੋਲੀ ਏਰੀਆ ਦੇ ਵਿੱਚ ਮੌਜੂਦ ਸੀਗੇ ਅਸੀਂ ਤੁਰੰਤ ਹਰਕਤ ਦੇ ਵਿੱਚ ਆ ਕੇ ਸਾਡੇ ਐਸਆਈ ਨਿਸ਼ਾਨ ਸਿੰਘ ਤੇ ਸਾਡੀ ਟੀਮ ਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਮਨਪ੍ਰੀਤ ਸਿੰਘ ਮੰਨਾ ਤੇ ਦੂਜਾ ਹੈਗਾ ਮੁਹੰਮਦ ਉਪ ਉਮਰ ਇਹ ਦੋਨੇ ਨਸ਼ਾ ਵੇਚਣ ਦਾ ਕੰਮ ਕਰਦੇ ਆ ਤੇ ਕੱਲ ਅਸੀਂ ਇਹਨਾਂ ਕੋਲੋਂ 40 ਗ੍ਰਾਮ ਹੈਰੋਇਨ ਤੇ 21000 ਰੁਪਏ ਡਰੱਗ ਮਣੀ ਤੇ ਇੱਕ ਕੰਡਾ ਜਿਹੜੇ ਨਾਲ ਇਹ ਜੋਖਦੇ ਸੀ ਉਹ ਬਰਾਮਦ ਕੀਤਾ ਆ ਕੰਡਾ ਤੇ ਡਰੱਗ ਮਣੀ ਜਿਹੜੀ 21000 ਰੁਪਏ ਤੇ ਬਾਕੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਕੱਲ ਅਸੀਂ ਐਫ ਆਰ ਨੰਬਰ 191 ਤੇ 21 ਅਡ 85 ਤਹਿਤ ਇਹਨਾਂ ਦੇ ਐਫਆਰ ਦਰਜ ਕਰਕੇ ਅੱਜ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਇਹ ਤੁਹਾਨੂੰ ਪੇਸ਼ ਕਰਾਂਗੇ ਅਦਾਲਤ ਦੇ ਰਿਮਾਂਡ ਦੌਰਾਨ ਸਾਨੂੰ ਹੋਰ ਵੀ ਜਿਹੜੇ ਖਲਾਸੀ ਹੋਣ ਦੀ ਉਮੀਦ ਹੈਗੀ ਹੈ